ਪੁਤਲੀਘਰ ਚੌਂਕ ਅੰਮ੍ਰਿਤਸਰ ਦਾ ਬਹੁਤ ਹੀ ਪੁਰਾਣਾ ਤੇ ਨਾਮਵਰ ਬਾਜ਼ਾਰ ਹੈ, ਜਿੱਥੇ ਰੋਜ਼ਾਨਾ ਲੱਖਾਂ ਲੋਕ ਖਰੀਦਦਾਰੀ ਕਰਦੇ ਹਨ। ਪਰ ਇਹਨਾਂ ਲੋਕਾਂ ਨੂੰ ਪਿਛਲੇ ਕੁਝ ਸਾਲਾਂ ਤੋਂ ਬਹੁਤ ਹੀ ਵੱਡੀ ਸਮੱਸਿਆ ਨਾਲ ਜੂਝਣਾ ਪੈ ਰਿਹਾ ਹੈ। ਸਰਹੱਦੀ ਇਲਾਕੇ ਪਾਸੇ ਆਉਣ ਵਾਲੇ ਲੋਕ ਜ਼ਿਆਦਾਤਰ ਇਸੇ ਹੀ ਬਾਜ਼ਾਰ ਵਿੱਚ ਖਰੀਦਦਾਰੀ ਕਰਦੇ ਨੇ, ਪਰ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਸੜਕਾਂ ਤੱਕ ਲੈ ਆਂਦੀਆਂ ਹਨ ਅਤੇ ਫੁੱਟਪਾਥ ਪੂਰੀ ਤਰ੍ਹਾਂ ਮੱਲੇ ਹੋਏ ਨੇ, ਜਿਸ ਕਾਰਨ ਵਾਹਨਾਂ ਦੀ ਪਾਰਕਿੰਗ ਵੀ ਸੜਕਾਂ ਉੱਪਰ ਹੀ ਹੁੰਦੀ ਹੈ ਅਤੇ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਦੂਜੇ ਪਾਸੇ ਰੇਹੜੀਆਂ ਵੀ ਬਾਜ਼ਾਰ ਵਿੱਚ ਲੱਗਦੀਆਂ ਹਨ, ਜਿਸ ਨਾਲ ਬਾਜ਼ਾਰ ਹੋਰ ਤੰਗ ਹੋ ਜਾਂਦਾ ਹੈ, ਜਿਸ ਵੱਲ ਨਾ ਤਾਂ ਦੁਕਾਨਦਾਰ ਕੋਈ ਧਿਆਨ ਦਿੰਦੇ ਹਨ ਅਤੇ ਨਾ ਹੀ ਨਗਰ ਨਿਗਮ ਤੇ ਨਾ ਹੀ ਕੋਈ ਟ੍ਰੈਫਿਕ ਪੁਲਿਸ। ਦੁਕਾਨਦਾਰਾਂ ਨੂੰ ਸਮਝਣਾ ਚਾਹੀਦਾ ਹੈ ਕਿ ਗ੍ਰਾਹਕ ਨੂੰ ਪਾਰਕਿੰਗ ਦੀ ਵੀ ਜ਼ਰੂਰਤ ਹੈ।
ਅੰਮ੍ਰਿਤਸਰ ਦਾ ਪੁਤਲੀ ਘਰ ਬਾਜ਼ਾਰ ਕਾਫੀ ਪੁਰਾਣਾ ਬਾਜ਼ਾਰ ਹੈ ਤੇ ਕਾਫੀ ਚਹਿਲ ਪਹਿਲ ਰਹਿੰਦੀ ਹੈ, ਪਰ ਇੱਥੇ ਦੇ ਤੁਸੀਂ ਹਾਲਾਤ ਦੇਖੋ ਕਿ ਲੋਕਾਂ ਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਕਿ ਇਸ ਬਾਜ਼ਾਰ ਦੇ ਵਿੱਚ ਬਹੁਤ ਕੁਝ ਦੇਖਣ ਨੂੰ ਮਿਲਦਾ ਹੈ ਤੁਹਾਨੂੰ। ਫੋਰ ਵੀਲਰ ਦੇਖਣਗੇ ਨਜਾਇਜ਼ ਤੌਰ ਤੇ, ਥ੍ਰੀ ਵੀਲਰ ਦੇਖਣਗੇ, ਜਿਹੜੇ ਫੁੱਟਪਾਥ ਨੇ ਉਹ ਸਾਰੇ ਜਿਹੜੇ ਨੇ ਉਹ ਦੁਕਾਨਦਾਰਾਂ ਨੇ ਦੇਖੋ ਤੁਸੀਂ ਮੱਲੇ ਹੋਏ ਨੇ ਤੇ ਰੇੜੀਆਂ ਲੱਗੀਆਂ ਨੇ। ਲੋਕਾਂ ਨੂੰ ਚੱਲਣ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਵੱਡੀਆਂ ਗੱਡੀਆਂ ਜਿਹੜੀਆਂ ਨਹੀਂ ਕਿ ਇਸ ਬਾਜ਼ਾਰ 'ਚ ਆਉਣੀਆਂ ਚਾਹੀਦੀਆਂ, ਉਹ ਵੀ ਇਸ ਬਾਜ਼ਾਰ 'ਚ ਆਉਂਦੀਆਂ ਨੇ ਤੇ ਫੁੱਟਪਾਥ ਤੇ ਤੁਸੀਂ ਦੇਖੋ ਹੈਗੇ ਤੇ ਹੈ, ਪਰ ਦਿਖਾਈ ਹੀ ਨਹੀਂ ਦੇ ਰਹੇ, ਕਿਉਂਕਿ ਦੁਕਾਨਦਾਰਾਂ ਵੱਲੋਂ ਇਹਨਾਂ ਤੇ ਕਬਜ਼ਾ ਕਰ ਲਿਆ ਗਿਆ ਹੈ ਤੇ ਸ਼ਾਇਦ ਹੋ ਸਕਦਾ ਕਿ ਅ, ਰਜਿਸਟਰੀਆਂ ਵੀ ਹੋ ਗਈਆਂ ਹੋਣ, ਜਿਸ ਹਿਸਾਬ ਨਾਲ ਇੱਥੇ ਨਜਾਇਜ਼ ਕਬਜ਼ੇ ਜਿਹੜੇ ਨੇ ਕੀਤੇ ਗਏ ਨੇ। ਦੁਕਾਨਾਂ ਦੇਖੋ ਤੁਸੀਂ ਕਿ ਸੜਕਾਂ ਤੱਕ ਪਹੁੰਚੀਆਂ ਪਈਆਂ ਨੇ। ਲੋਕ ਜਿਹੜੇ ਨੇ ਉਹ ਅ, ਭੀੜ ਦੇ ਵਿੱਚ ਪਰੇਸ਼ਾਨ ਹੁੰਦੇ ਨੇ ਤੇ ਤੁਸੀਂ ਦੁਕਾਨਾਂ ਸਾਰੀਆਂ ਦੇਖੋ, ਸਾਰਿਆਂ ਦਾ ਹੀ ਸਮਾਨ ਬਾਹਰ ਹੈ। ਏਡੀਸੀਪੀ ਮੈਡਮ ਟ੍ਰੈਫਿਕ ਦੀ ਗੱਲ ਕਰੀਏ ਤੇ ਉਹ ਦੂਜੇ ਤੀਜੇ ਦਿਨ ਇਸ ਬਾਜ਼ਾਰ 'ਚ ਆਉਂਦੇ ਰਹਿੰਦੇ ਨੇ, ਪਰ ਬਦਲਦਾ ਕੁਝ ਵੀ ਨਹੀਂ, ਸਭ ਕੁਝ ਉਦਾਂ ਹੀ ਹੈ। ਕਾਰਵਾਈਆਂ ਜਿਹੜੀਆਂ ਨੇ ਉਹ ਖਾਨਾ ਪੂਰਤੀ ਤੱਕ ਹੀ ਸੀਮਤ ਨੇ, ਪਰ ਇਹਦਾ ਜਿਹੜਾ ਖਾਮਿਆਜ਼ਾ ਹੈ ਉਹ ਆਮ ਲੋਕਾਂ ਨੂੰ ਭੁਗਤਣਾ ਪੈਂਦਾ ਹੈ ਤੇ ਉਹਨਾਂ ਨੂੰ ਅ, ਖੱਜਲ ਖੁਆਰੀਆਂ ਜਿਹੜੀਆਂ ਹੁੰਦੀਆਂ ਨੇ, ਦਿੱਕਤਾਂ ਹੁੰਦੀਆਂ ਨੇ ਚੱਲਣ ਵਿੱਚ। ਸੋ ਟ੍ਰੈਫਿਕ ਪੁਲਿਸ ਨੂੰ ਕਵਾਂਗੇ, ਨਗਰ ਨਿਗਮ ਨੂੰ ਕਵਾਂਗੇ ਕਿ ਇਹਨਾਂ ਚੀਜ਼ਾਂ ਤੇ ਨੱਥ ਪਾਈ ਜਾਵੇ ਤੇ ਦੁਕਾਨਦਾਰਾਂ ਨੂੰ ਕਵਾਂਗੇ ਕਿ ਆਪਣੀ ਜਿਹੜੀ ਮਾਨਸਿਕਤਾ ਹੈ ਜਿਹੜੀ ਨਾਜਾਇਜ਼ ਕਬਜ਼ੇ ਕਰਨ ਦੀ, ਇਹਨੂੰ ਬਦਲਿਆ ਜਾਵੇ ਤਾਂ ਜੋ ਸ਼ਹਿਰ ਦੀ ਦਿੱਖ ਜਿਹੜੀ ਹੈ ਉਹ ਸੋਹਣੀ ਹੋ ਸਕੇ ਤੇ ਜਿਹੜੇ ਸ਼ਹਿਰ ਵਾਸੀ ਨੇ ਉਹਨਾਂ ਨੂੰ ਚੱਲਣ ਵਿੱਚ, ਜਾਣ ਵਿੱਚ, ਆਉਣ ਵਿੱਚ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.